ਸਵਾਗਤ ਆ ਦੋਸਤੋ ਤੁਹਾਡਾ BABBU DAIRY FARM ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਕੰਬਾਈਨ ਵਿਕਾਊ ਤੇ ਆਪਾਂ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਮੇਰੇ ਆਪਣੇ ਪਿੰਡ ਦੀ ਵੀਡੀਓ ਹੈ ਇਹ, ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ ਸਾਨੂੰ। ਤੇ ਬਾਈ ਤੋਂ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ ਵੀ ਕੀ ਕਿੰਨਾ ਮਾਡਲ ਹੈ ਇਹ, ਕੀ ਰੇਟ ਆ। ਰੇਟ ਵੀ ਵੀਡੀਓ ਦੇ ਵਿੱਚ ਕਰਾਵਾਂਗੇ, ਸਾਰਾ ਸਮਾਨ ਦਿਖਾਵਾਂਗੇ। ਤੇ ਬਹੁਤ ਸਾਫ਼ ਮਸ਼ੀਨ ਹੈ ਤੇ ਇਹ ਹੈਗੀ ਸੁਪਰ ਸਟੈਂਡਰਡ ਕੰਪਨੀ ਦੀ ਮਸ਼ੀਨ ਹੈ। ਤੇ ਬਾਈ ਉਹ ਨਵੀਂ ਲੈ ਕੇ ਆਏ ਸੀ, ਨਵੀਂ ਕਢਾ ਕੇ ਲਿਆਏ ਸੀ ਤੇ ਬਾਈਆਂ ਨੂੰ ਹੀ ਚਲਾਈ ਹੈ ਸਾਰੇ ਸੀਜ਼ਨ। ਤੇ ਕਰਾਉਣੇ ਆ ਗੱਲਬਾਤ, ਨਾਲੇ ਆਪਾਂ ਬਾਈ ਤੋਂ ਪੁੱਛਾਂਗੇ ਮੋਬਾਈਲ ਨੰਬਰ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ।
ਜਗਸੀਰ ਸਿੰਘ ਜੀ।
ਬਾਈ ਜਗਸੀਰ ਸਿੰਘ, ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
94786 51921 ਜੀ।
ਹਾਂਜੀ। ਠੀਕ ਹੈ ਜੀ। ਤੇ ਜਿਹੜੀ ਆਪਣੀ ਇਹ ਮਸ਼ੀਨ ਆ, ਕਿੰਨੇ ਮਾਡਲ ਹੈ ਜੀ ਇਹ?
ਇਹ 10 ਮਾਡਲ ਹੈ ਜੀ।
ਠੀਕ ਹੈ ਜੀ, ਤੁਸੀਂ ਆਪ ਵੀ ਲੈ ਕੇ ਆਏ ਸੀ ਕਢਾ ਕੇ?
ਹਾਂਜੀ ਹਾਂ, ਅਸੀਂ ਆਪ ਨਵੀਂ ਲੈ ਕੇ ਆਂਦੀ ਸੀ।
ਠੀਕ ਹੈ ਜੀ, ਕਿੰਨੇ ਸੀਜ਼ਨ ਲਾਤੇ ਜੀ ਇਹਦੇ ਨਾਲ?
ਇਹ 10 ਹੀ ਮੰਨ ਲਓ ਜੀ, 10 ਦੀ ਆਈ ਵੀ ਆ ਬਣਾ ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਸੁਪਰ ਸਟੈਂਡਰਡ ਦੀ ਕੰਪਨੀ ਦੀ ਇਹ ਮਸ਼ੀਨ ਆ।
ਸੁਪਰ ਸਟੈਂਡਰਡ ਕੰਪਨੀ ਹੈ, ਹਾਂਜੀ।
ਠੀਕ ਹੈ ਜੀ, ਤੇ ਇਹਦਾ ਰੇਟ ਕੀ ਕਰਨਾ ਆਪਾਂ ਜੀ?
ਇਹਦਾ ਜੀ 2,30,000 ਰੁਪਇਆ ਲੈਣਾ ਜੀ।
ਠੀਕ ਹੈ, ਵਿੱਚੋਂ ਮਾਣ ਤਾਨ ਕਰ ਦਿਆਂਗੇ ਜੀ।
ਉਹ ਕਰ ਦਾਂਗੇ ਜੀ, ਹਾਂਜੀ ਜੀ।
ਠੀਕ ਹੈ ਜੀ, ਤੇ ਇਹਦੇ ਨਾਲ ਆਪਾਂ ਟਾਇਰ ਕਿਹੜੇ ਦੇਣੇ ਜੀ?
ਟਾਇਰ ਮਗਰਲੇ ਜੀ ਨਾਲ। ਆਹ ਟਾਇਰ ਜਿਹੜੇ ਲੱਗੇ
ਅਸੀਂ ਆਹ ਟਾਇਰ ਆ ਜੀ ਨਾਲ। ਠੀਕ ਹੈ ਜੀ, ਬਾਕੀ ਸਾਰਾ ਸਮਾਨ ਪੂਰਾ ਓਕੇ ਜੀ।
ਸਮਾਨ A to Z ਸਾਰਾ ਦੇਵਾਂਗੇ ਜੀ।
ਠੀਕ ਹੈ, ਵੀ ਜਿਹੜੇ ਵੀ ਭਰਾ ਨੇ ਲੈਣੀ ਹੋਵੇ ਜੀ ਤੇ ਵੀ ਸਾਰਾ ਸਮਾਨ ਚੈੱਕ ਕਰਾ ਕੇ ਦੇਵਾਂਗੇ।
ਹਾਂਜੀ ਹਾਂ, ਸਾਰਾ ਸਮਾਨ ਨਾਲ ਦੇਵਾਂਗੇ ਜੀ।
ਠੀਕ ਹੈ ਜੀ।
ਆਪਣੀ ਪੂਰੀ ਫੁੱਲ ਗਾਰੰਟੀ ਹੈ ਮਸ਼ੀਨ ਦੀ, ਪੂਰੀ ਵਧੀਆ ਚੱਲੂ ਜੀ।
ਠੀਕ ਹੈ ਜੀ।
ਹਾਂਜੀ ਕੋਈ।
ਠੀਕ ਹੈ ਜੀ। ਲਓ ਵੀ ਸੱਜਣੋ, ਰੰਗ ਰੋਗਨ ਵੀ ਬਹੁਤ ਸਾਫ਼ ਪਿਆਗਾ ਤੇ ਦੇਖ ਸਕਦੇ ਹੋ ਬਾਈਆਂ ਦੀ ਬਹੁਤ ਸਮਾਈ ਆ। 10 ਮਾਡਲ ਆ। ਜਿਹੜੇ ਭਰਾ ਨੇ ਸੀਜ਼ਨ ਲਾਉਣ ਨੂੰ ਮਸ਼ੀਨ ਲੈਣੀ ਹੋਵੇ ਤੇ ਤੁਸੀਂ ਆ ਕੇ ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਮੋਬਾਈਲ ਨੰਬਰ ਆਪਾਂ ਵੀਡੀਓ 'ਚ ਲੈਤਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ ਬਾਈ ਤੋਂ। ਦੇਖੋ, ਬਹੁਤ ਵਧੀਆ, ਰੰਗ ਰੋਗਨ ਵੀ ਬਹੁਤ ਆ, ਪੂਰੀ ਸਾਫ਼ ਮਸ਼ੀਨ ਆ, ਦੇਖ ਸਕਦੇ ਹੋ ਤੁਸੀਂ। ਤੇ ਸਾਰਾ ਸਮਾਨ ਬਾਈ ਕਹਿੰਦੇ ਵੀ ਨਾਲ ਦੇਵਾਂਗੇ। ਆਹ ਕਟਰ ਆ, ਕਟਰ ਵੀ ਪੂਰਾ ਸਾਫ਼ ਪਿਆ, ਦੇਖੋ।
ਓਕੇ
ਹਾਂਜੀ, ਲਓ ਜੀ, ਵਿੱਚੋਂ ਵੀ ਦਿਖਾ ਦਿੰਦੇ ਤੁਹਾਨੂੰ। ਪੂਰੀ ਸਾਫ਼ ਮਸ਼ੀਨ ਪਈ ਆ ਬਾਈਆਂ ਦੀ, ਬਹੁਤ ਸਮਾਈ ਆ, ਆਪ ਹੀ ਬਾਈ ਚਲਾਉਂਦੇ ਆ, ਕੋਈ ਡਰਾਈਵਰ ਨਹੀਂਗਾ। ਦੇਖ ਸਕਦੇ ਹੋ ਤੁਸੀਂ ਜਿਹੜੇ ਵੀ। ਤੇ ਬਾਈ ਕਹਿੰਦੇ ਵੀ ਅਸੀਂ ਬਾਹਰ ਵੀ ਕਦੇ ਨਹੀਂ ਖੜਾਈ ਤੇ ਅੰਦਰ ਹੀ ਬਹੁਤ ਸਮਾਈ ਦੇ ਨਾਲ ਸੰਦ ਰੱਖਦੇ ਆ ਬਾਈ। ਤੇ ਜਿਹੜੇ ਭਰਾ ਨੂੰ ਪਸੰਦ ਹੋਵੇ, ਕੰਬਾਈਨ ਖਰੀਦਣੀ ਹੋਵੇ, ਨਾਲ ਤਾਂ ਤੁਹਾਡਾ ਕਿਸਾਨ ਭਰਾਵਾਂ ਦਾ ਫਾਇਦਾ ਹੋ ਜਾਊਗਾ ਤੇ ਆ ਕੇ ਤੁਸੀਂ ਪਿੰਡ ਜਲਾਲ ਤੇ ਖਰੀਦ ਸਕਦੇ ਹੋ। ਬਾਈ ਨਾਲ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।